ਜਦ ਜੰਗਲ ਵਿੱਚ ਬਘਿਆੜਾਂ ਦੀ ਪੁੱਟੀ ਹੋਈ ਖੱਡ ਵਿੱਚ ਹੀ ਸਿੱਖ ਰਹਿਣ ਲਈ ਮਜਬੂਰ ਹੋ ਗਏ। ਇਸ ਤੋਂ ਤੁਹਾਨੂੰ ਪਤਾ ਲੱਗੇਗਾ ਕਿ ਸਿੱਖਾਂ ਤੇ ਉਸ ਵੇਲੇ ਕਿੰਨਾ ਮਾੜਾ ਸਮਾਂ ਆ ਗਿਆ ਸੀ। ਪੰਜਾਬ ਵਿੱਚ ਜਦ ਕੋਈ ਸਿੱਖ ਨਹੀਂ ਸੀ ਰਹਿ ਗਿਆ, ਕੁਝ ਸਿੱਖ ਪਹਾੜਾਂ ਤੇ ਚਲੇ ਗਏ ਤੇ ਕੁਝ ਸਿੱਖ ਹਿੰਦੂ ਰਿਆਸਤਾਂ ਵਿੱਚ ਚਲੇ ਗਏ। ਜੇ ਕਿਧਰੇ ਕੋਈ ਲੁਕਿਆ ਛਿਪਿਆ ਸਿੱਖ ਪੰਜਾਬ ਵਿੱਚ ਕਾਬੂ ਆ ਜਾਂਦਾ, ਤਾਂ ਸਿੱਖਾਂ ਦੇ ਦੁਸ਼ਮਣ ਉਹਨਾਂ ਦੇ ਨਾਲ ਕਸਾਈਆਂ ਵਰਗਾ ਸਲੂਕ ਕਰਦੇ। ਮੀਰਾਂਕੋਟ ਦੇ ਇੱਕ ਜੰਗਲ ਵਿੱਚ ਬਘਿਆੜਾਂ ਦੀ ਇੱਕ ਪੁੱਟੀ ਹੋਈ ਖੱਡ ਸੀ। ਉਸ ਵਿੱਚ ਤਿੰਨ ਸਿੱਖ, ਸਰਦਾਰ ਲੱਦਾ ਸਿੰਘ, ਸਰਦਾਰ ਭੰਗੂ ਮੀਰਾਂਕੋਟ ਤੇ ਸਰਦਾਰ ਰਾਮ ਸਿੰਘ, ਇਸੇ ਹੀ ਖੱਡ ਵਿੱਚ ਲੁਕ ਕੇ ਰਹਿੰਦੇ ਸਨ। ਰਾਤ ਦੇ ਵੇਲੇ ਉਹ ਖੱਡ ਵਿੱਚੋਂ ਬਾਹਰ ਆਉਂਦੇ ਤੇ ਆਪਣਿਆਂ ਨੂੰ ਮਿਲਦੇ ਤੇ ਦਿਨੇ ਉਹ ਫਿਰ ਖੱਡ ਵਿੱਚ ਜਾ ਕੇ ਲੁਕ ਜਾਂਦੇ। ਇੱਕ ਦਿਨ ਦੁਸ਼ਮਣਾਂ ਨੂੰ ਇਹ ਪਤਾ ਲੱਗ ਗਿਆ ਕਿ ਸਿੰਘ ਇਸ ਖੱਡ ਵਿੱਚ ਵੜ ਕੇ ਰਹਿੰਦੇ ਨੇ। ਹੁਣ ਫੌਜਦਾਰ ਨੇ ਖੱਡ ਨੂੰ ਘੇਰਾ ਵੀ ਪਾ ਲਿਆ ਤੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਖੱਡ ਵਿੱਚ ਵੜ ਕੇ ਸਿੱਖਾਂ ਨੂੰ ਬਾਹਰ ਲੈ ਕੇ ਆਓ। ਸਿਪਾਹੀਆਂ ਨੂੰ ਇਸ ਗੱਲ ਦਾ ਪਤਾ ਸੀ ਕਿ ਜੋ ਵੀ ਸਿੱਖਾਂ ਦੇ ਹੱਥ ਆ ਜਾਂਦਾ ਹੈ, ਉਹ ਫਿਰ ਜਿੰਦਾ ਨਹੀਂ ਬਚਦਾ, ਤੇ ਇਸ ਕਰਕੇ ਉਹ ਡਰ ਜਾਂਦੇ ਨੇ ਕਿ ਖੱਡ ਦੇ ਅੰਦਰ ਹੁਣ ਵੜ ਕੇ ਸਿੱਖਾਂ ਨੂੰ ਬਾਹਰ ਲਿਆਏਗਾ ਕੌਣ? ਜਿਹੜਾ ਵੀ ਸਿਪਾਹੀ ਖੱਡ ਦੇ ਦਰਵਾਜ਼ੇ ਦੇ ਕੋਲ ਜਾਂਦਾ, ਉਸ ਦੀ ਤਾਂ ਡਰ ਦੇ ਨਾਲ ਰੂਹ ਹੀ ਕੰਬ ਜਾਂਦੀ। ਉਹਨਾਂ ਨੇ ਉੱਤੋਂ ਦਰਵਾਜ਼ੇ ਦੇ ਅੱਗੇ ਖਲੋ ਕੇ ਖੱਡ ਵਿੱਚ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਅੰਦਰੋਂ ਸਿੱਖਾਂ ਨੇ ਵੀ ਇੱਕ ਦੋ ਫਾਇਰ ਕੀਤੇ। ਹੁਣ ਨਾ ਤਾਂ ਗੋਲੀ ਬਾਹਰ ਸਿਪਾਹੀਆਂ ਨੂੰ ਲੱਗੀ ਅਤੇ ਨਾ ਹੀ ਅੰਦਰ ਸਿੱਖਾਂ ਨੂੰ ਲੱਗੀ, ਕਿਸੇ ਦਾ ਕੁਝ ਨਾ ਵਿਗੜਿਆ। ਪਰ ਗੋਲੀਆਂ ਦੀ ਆਵਾਜ਼ ਸੁਣ ਕੇ ਸਾਰਿਆਂ ਦੇ ਦਿਲਾਂ ਦੀ ਧੜਕਣ ਵੱਧ ਗਈ, ਤਾਂ ਕੋਈ ਸਿਪਾਹੀ ਖੱਡ ਵੱਲ ਮੂੰਹ ਵੀ ਨਾ ਕਰੇ। ਅੰਤ ਵਿੱਚ ਫਿਰ ਸਿਪਾਹੀਆਂ ਨੂੰ ਹੁਕਮ ਹੋਇਆ ਕਿ ਖੱਡ ਨੂੰ ਪੁੱਟ ਦਿੱਤਾ ਜਾਵੇ। ਜਿਹੜਾ ਵੀ ਸਿਪਾਹੀ ਕਹੀ ਲੈ ਕੇ ਉਸ ਖੱਡ ਦੇ ਕੋਲ ਜਾਵੇ ਅਤੇ ਇੱਕ ਟੱਪ ਮਾਰਨ ਤੇ ਆਪਣੇ ਪੈਰਾਂ ਦੇ ਖੜਾਕ ਦੇ ਨਾਲ ਡਰਦੇ ਕਹੀ ਸੁੱਟ ਕੇ ਪਿੱਛੇ ਭੱਜ ਜਾਂਦੇ। ਉਹਨਾਂ ਦਾ ਫਿਰ ਇਹ ਵੀ ਢੰਗ ਨਾ ਸਫਲ ਹੋਇਆ ਤੇ ਫਿਰ ਖੱਡ ਦੇ ਵਿੱਚ ਪਾਣੀ ਪਾਉਣਾ ਸ਼ੁਰੂ ਕਰ ਦਿੱਤਾ। ਹੁਣ ਉਹ ਖੱਡ ਪਤਾ ਨਹੀਂ ਕਿੱਥੇ ਦੀ ਕਿੱਥੇ ਤੱਕ ਪਹੁੰਚਦੀ ਸੀ, ਤਾਂ ਪਾਣੀ ਇਸ ਕਰਕੇ ਉਸ ਵਿੱਚ ਭਰਨ ਵਿੱਚ ਹੀ ਨਾ ਆਵੇ। ਇਵੇਂ ਸਾਰੀਆਂ ਯੁਕਤੀਆਂ ਅਪਣਾਉਂਦਿਆਂ ਅਪਣਾਉਂਦਿਆਂ ਸਾਰਾ ਦਿਨ ਲੰਘ ਗਿਆ ਅਤੇ ਰਾਤ ਦਾ ਵੇਲਾ ਹੋ ਗਿਆ। ਹਨੇਰਾ ਹੁੰਦਾ ਵੇਖ ਕੇ ਮੁਸਲਮਾਨਾਂ ਦੇ ਦਿਲ ਵੀ ਘਬਰਾਉਣ ਲੱਗੇ। ਫਿਰ ਉਹਨਾਂ ਨੇ ਖੱਡ ਦੇ ਮੂੰਹ ਵਿੱਚ ਬਾਲਣ ਸੁੱਟ ਕੇ ਅੱਗ ਲਗਾ ਦਿੱਤੀ ਅਤੇ ਆਪ ਪਿੰਡ ਵਿੱਚ ਜਾ ਕੇ ਲੋਕਾਂ ਦੇ ਘਰਾਂ ਵਿੱਚ ਜਾ ਸੁੱਤੇ। ਹੁਣ ਪਿੰਡ ਵਾਲਿਆਂ ਦੀ ਤਾਂ ਸਿੱਖਾਂ ਦੇ ਨਾਲ ਹਮਦਰਦੀ ਹੈ ਹੀ ਸੀ। ਉਹਨਾਂ ਨੇ ਅੱਗ ਬੁਝਾ ਕੇ ਖੱਡ ਵਿੱਚੋਂ ਤਿੰਨਾਂ ਸਿੱਖਾਂ ਨੂੰ ਬਾਹਰ ਕੱਢ ਕੇ ਬਚਾ ਲਿਆ ਤੇ ਰਾਤ ਦੇ ਹਨੇਰੇ ਵਿੱਚ ਉਹ ਤਿੰਨੇ ਸਿੱਖ ਫਿਰ ਅਲੋਪ ਹੋ ਗਏ। ਹੁਣ ਗੱਲ ਕਰਦੇ ਹਾਂ ਕਿ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਹੁੱਕਾ ਕੌਣ ਪੀਂਦਾ ਸੀ ਅਤੇ ਫਿਰ ਸਿੱਖਾਂ ਨੇ ਉਸ ਹੁੱਕਾ ਪੀਣ ਵਾਲੇ ਨੂੰ ਕਿਵੇਂ ਸਜ਼ਾ ਦਿੱਤੀ। ਇਹਨਾਂ ਤਿੰਨਾਂ ਸਿੱਖਾਂ ਦੇ ਇਸ ਕਾਰਨਾਮੇ ਤੋਂ ਬਾਅਦ ਖਾਨ ਬਹਾਦਰ ਨੇ ਇਲਾਕੇ ਦੇ ਸਭ ਤੋਂ ਪ੍ਰਸਿੱਧ ਚੁਗਲਾਂ ਯਾਨੀ ਕਿ ਚੌਧਰੀਆਂ ਨੂੰ ਸੱਦਿਆ, ਜੋ ਕਿ ਸਿੱਖਾਂ ਦੇ ਨਾਲ ਥੋੜ੍ਹੀ ਖਾਰ ਖਾਂਦੇ ਸਨ, ਤੇ ਉਹਨਾਂ ਨੂੰ ਚੇਤਾਵਨੀ ਦਿੱਤੀ ਤੇ ਵੱਡੇ ਵੱਡੇ ਇਨਾਮ ਦਿੱਤੇ। ਇਹ ਕਹਿ ਦਿੱਤਾ ਕਿ ਤੁਹਾਡੇ ਕਿਸੇ ਵੀ ਇਲਾਕੇ ਦੇ ਵਿੱਚ ਸਿੱਖ ਨਹੀਂ ਆਉਣਾ ਚਾਹੀਦਾ, ਨਹੀਂ ਤਾਂ ਤੁਹਾਨੂੰ ਵੀ ਸਖਤ ਸਜ਼ਾ ਦਿੱਤੀ ਜਾਵੇਗੀ। ਚੌਧਰੀਆਂ ਨੇ ਫਿਰ ਸੂਬੇਦਾਰ ਨੂੰ ਇਹ ਯਕੀਨ ਦਿਵਾਇਆ ਕਿ ਸਾਡੇ ਇਲਾਕੇ ਵਿੱਚ ਤਾਂ ਕੋਈ ਸਿੱਖ ਆ ਹੀ ਨਹੀਂ ਰਿਹਾ, ਅਤੇ ਨਾ ਹੀ ਉਹਨਾਂ ਨੂੰ ਕਿਤਿਓਂ ਅੱਗੋਂ ਆਉਣ ਦਿੱਤਾ ਜਾਵੇਗਾ। ਵੱਡੇ ਵੱਡੇ ਇਨਾਮ ਪਾ ਕੇ ਇਲਾਕਿਆਂ ਦੇ ਚੌਧਰੀ ਤਾਂ ਫਿਰ ਸਿੰਘਾਂ ਦੇ ਵੈਰੀ ਹੀ ਬਣ ਗਏ। ਉਹ ਅੱਗੇ ਸਿੰਘਾਂ ਦੇ ਬਾਲ ਬੱਚੇ ਫੜਾਉਣ ਲੱਗੇ ਅਤੇ ਗੁਰੂ ਧਾਮਾਂ ਦੀ ਬੇਅਦਬੀ ਕਰਨ ਲੱਗੇ। ਮੱਸਾ ਰੰਗੜ ਮੰਡਿਆਲੇ ਦਾ ਚੌਧਰੀ ਸੀ ਤੇ ਅੰਮ੍ਰਿਤਸਰ ਵੀ ਉਹਦੇ ਹੀ ਇਲਾਕੇ ਵਿੱਚ ਸੀ। ਖਾਨ ਬਹਾਦਰ ਨੇ ਉਸ ਨੂੰ ਫੌਜ ਦੇ ਕੇ ਅੰਮ੍ਰਿਤਸਰ ਦੀ ਰਾਖੀ ਉੱਤੇ ਲਾ ਦਿੱਤਾ, ਕਿਉਂਕਿ ਉਹ ਜਾਣਦਾ ਸੀ ਕਿ ਜੇ ਕਿਧਰੇ ਵੀ ਕੋਈ ਸਿੱਖ ਪੰਜਾਬ ਵਿੱਚ ਆਇਆ ਤਾਂ ਉਹ ਅੰਮ੍ਰਿਤਸਰ ਵਿੱਚ ਜ਼ਰੂਰ ਆਵੇਗਾ। ਮੱਸਾ ਹੁਣ ਸਰਕਾਰੀ ਫੌਜ ਤੇ ਆਪਣੇ ਚਾਟੜੇ ਨੂੰ ਲੈ ਕੇ ਅੰਮ੍ਰਿਤਸਰ ਵਿੱਚ ਜਾ ਬੈਠਿਆ। ਸਰਕਾਰੀ ਚੌਂਕੀ ਦੇ ਨਾਂ ਤੇ ਉਹਨੇ ਸਹਿਜਧਾਰੀ ਸਿੱਖਾਂ ਤੇ ਹਿੰਦੂਆਂ ਦੇ ਘਰ ਲੁੱਟ ਖਾਧੇ। ਇੱਥੇ ਹੀ ਬਸ ਨਹੀਂ, ਉਹ ਹਰਿਮੰਦਰ ਸਾਹਿਬ ਵਿੱਚ ਪਲੰਘ ਡਾਹ ਕੇ ਹੁੱਕਾ ਪੀਂਦਾ ਤੇ ਸ਼ਰਾਬ ਦਾ ਦੌਰ ਚਲਾਉਂਦਾ। ਜਿੱਥੇ ਕਦੇ ਪੰਜਵੇਂ ਪਾਤਸ਼ਾਹ ਹਰੀ ਕੀਰਤਨ ਕਰਿਆ ਕਰਦੇ ਸਨ, ਉੱਥੇ ਵੇਸਵਾ ਨਾਚ ਕਰਨ ਲੱਗੀਆਂ। ਸਿੱਖਾਂ ਦੇ ਫਿਰ ਸਾਰੇ ਜਥੇ ਬੀਕਾਨੇਰ ਵਰਗੀਆਂ ਥਾਵਾਂ ਤੇ ਚਲੇ ਗਏ। ਕਿਤੇ ਕੋਈ ਟਾਵਾਂ ਟਾਵਾਂ ਸਿੱਖ ਹੀ ਲੁੱਕ ਛਿਪ ਕੇ ਰਹਿੰਦਾ ਸੀ। ਉਸ ਵੇਲੇ ਪਿੰਡ ਕੰਗ ਦਾ ਸਰਦਾਰ ਬੁਲਾਕਾ ਸਿੰਘ ਵੀ ਲੁੱਕ ਛਿਪ ਕੇ ਹੀ ਰਹਿੰਦਾ ਸੀ। ਉਸਨੇ ਮੱਸੇ ਦੀਆਂ ਕਰਤੂਤਾਂ ਸੁਣੀਆਂ ਤਾਂ ਸੁਣਦਿਆਂ ਹੀ ਲਹੂ ਦੇ ਘੁੱਟ ਪੀ ਕੇ ਰਹਿ ਗਿਆ। ਉਹ ਪੰਥ ਦਾ ਦੁੱਖ ਸਹਾਰਦਾ ਹੋਇਆ ਬੀਕਾਨੇਰ ਜਾ ਪੁੱਜਾ। ਅੱਗੇ ਸਰਦਾਰ ਸ਼ਾਮ ਸਿੰਘ ਨਾਰਲੀ ਤੇ ਸਰਦਾਰ ਬੁੱਢਾ ਸਿੰਘ ਦਾ ਜਥਾ ਟਿਕਿਆ ਹੋਇਆ ਸੀ। ਜਿਸ ਵੇਲੇ ਉਹਨਾਂ ਸਰਦਾਰ ਬੁਲਾਕਾ ਸਿੰਘਾਂ ਕੋਲੋਂ ਸ਼੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ ਸੁਣੀ, ਸੁਣਦਿਆਂ ਹੀ ਸਾਰੇ ਸਿੱਖਾਂ ਦੇ ਅੰਦਰ ਅੱਗ ਲੱਗ ਉੱਠੀ। ਸਰਦਾਰ ਮਤਾਬ ਸਿੰਘ ਭੰਗੂ, ਜੋ ਕਿ ਪਿੰਡ ਮੀਰਾਂਕੋਟ ਦਾ ਸੀ, ਤੇ ਸਰਦਾਰ ਸੁੱਖਾ ਸਿੰਘ ਤਖਾਣ, ਜੋ ਕਿ ਮਾੜੀ ਦਾ ਸੀ, ਉਹਨਾਂ ਦੋਵਾਂ ਨੇ ਤਲਵਾਰ ਧੂਹ ਕੇ ਸੰਗਤ ਵਿੱਚ ਆ ਕੇ ਖਲੋ ਗਏ ਤੇ ਜਥੇਦਾਰ ਬੁੱਢਾ ਸਿੰਘ ਕੋਲੋਂ ਮੱਸੇ ਨੂੰ ਕਤਲ ਕਰਨ ਦੀ ਆਗਿਆ ਮੰਗੀ। ਉਹਨਾਂ ਨੇ ਕਿਹਾ ਕਿ ਮੱਸੇ ਦਾ ਕਤਲ ਤਾਂ ਅਸੀਂ ਹੀ ਕਰਾਂਗੇ। ਉਹਨਾਂ ਦੀ ਇਹ ਗੱਲ ਸੰਗਤ ਦੇ ਵਿੱਚ ਪ੍ਰਵਾਨ ਕੀਤੀ ਗਈ ਤੇ ਫਿਰ ਸਾਰੀ ਸੰਗਤ ਨੇ ਮਿਲ ਕੇ ਆਪਣੀ ਸਫਲਤਾ ਵਾਸਤੇ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕੀਤੀ। ਦੋਨੇ ਸਿੱਖ ਘੋੜਿਆਂ ਤੇ ਸਵਾਰ ਹੋ ਕੇ ਭੇਸ ਬਦਲ ਕੇ ਅੰਮ੍ਰਿਤਸਰ ਨੂੰ ਰਵਾਨਾ ਹੋ ਗਏ। ਹੁਣ ਉਹ ਭੇਸ ਬਦਲ ਕੇ ਅੰਮ੍ਰਿਤਸਰ ਤੱਕ ਤਾਂ ਪਹੁੰਚ ਗਏ, ਪਰ ਮੱਸੇ ਤੱਕ ਪਹੁੰਚਣ ਲਈ ਉਹਨਾਂ ਨੂੰ ਇੱਕ ਵਿਉਂਤ ਬਣਾਉਣੀ ਪਈ। ਉਹਨਾਂ ਨੇ ਥੇਹ ਉੱਤੇ ਠੀਕਰੀਆਂ ਚੁੱਗ ਕੇ ਇੱਕ ਥੈਲੀ ਭਰ ਲਈ ਤੇ ਕੇਸ ਆਪਣੇ ਪਛਾਹ ਨੂੰ ਸੁੱਟ ਲਏ। ਵੇਖਣ ਵਾਲੇ ਨੂੰ ਇਉਂ ਲੱਗੇ ਕਿ ਜਿਵੇਂ ਪਿੰਡ ਦੇ ਨੰਬਰਦਾਰ ਮਾਮਲਾ ਲੈਣ ਲਈ ਆਏ ਨੇ। ਇੱਕ ਦਿਨ ਫਿਰ ਸਿਖਰ ਦੁਪਹਿਰ ਨੂੰ ਉਹ ਦੋਨੇ ਜਾਣੇ ਦਰਸ਼ਨੀ ਡਿਉਢੀ ਦੇ ਵਿੱਚ ਆ ਪਹੁੰਚੇ। ਦਰਸ਼ਨੀ ਡਿਉਢੀ ਦੇ ਬਾਹਰ ਖੱਬੇ ਹੱਥ ਖਲੀ ਲਾਚੀ ਬੇਰ ਨਾਲ ਘੋੜੇ ਬੰਨ੍ਹ ਦਿੱਤੇ। ਪਹਿਰੇਦਾਰਾਂ ਨੇ ਸੋਚਿਆ ਕਿ ਕਿਸੇ ਪਿੰਡ ਦੇ ਨੰਬਰਦਾਰ ਮਾਮਲਾ ਤਾਰਨ ਲਈ ਆਏ ਨੇ, ਸੋ ਕਿਸੇ ਨੇ ਵੀ ਸਿੱਖਾਂ ਨੂੰ ਰੋਕਿਆ ਨਾ। ਦੁਪਹਿਰ ਦਾ ਸਮਾਂ ਹੋਣ ਕਰਕੇ ਹੁਣ ਬਹੁਤੇ ਸਾਰੇ ਸਿਪਾਹੀ ਤਾਂ ਸੁੱਤੇ ਹੋਏ ਸਨ। ਸਭ ਹੀ ਆਪਣੇ ਥਾਂ ਥਾਈਂ ਆਰਾਮ ਕਰ ਰਹੇ ਸਨ ਤੇ ਕੋਈ ਕੋਈ ਪਹਿਰੇਦਾਰ ਹੀ ਜਾਗਦਾ ਸੀ। ਸਿੱਖ ਹਰਿਮੰਦਰ ਸਾਹਿਬ ਪਹੁੰਚੇ ਤਾਂ ਅੱਗੇ ਮੱਸਾ ਪਲੰਘ ਉੱਤੇ ਬੈਠਾ ਹੁੱਕਾ ਪੀ ਰਿਹਾ ਸੀ ਤੇ ਸਾਹਮਣੇ ਵੇਸਵਾ ਵੀ ਨਾਚ ਕਰ ਰਹੀਆਂ ਸਨ। ਨਾਲ ਹੀ ਮੱਸੇ ਦੇ ਕੁਝ ਖਾਸ ਮਿੱਤਰ ਨਸ਼ੇ ਦੇ ਵਿੱਚ ਝੂਮ ਰਹੇ ਸਨ। ਇਹ ਵੇਖ ਕੇ ਹੁਣ ਉਹਨਾਂ ਦੋਨਾਂ ਸਿੱਖਾਂ ਦੇ ਅੰਦਰ ਤਾਂ ਭਾਂਬੜ ਹੀ ਬਲ ਉੱਠੇ। ਫਿਰ ਸਭ ਤੋਂ ਪਹਿਲਾਂ ਸੁੱਖਾ ਸਿੰਘ ਨੇ ਜੋ ਆਪਣੇ ਕੋਲ ਥੈਲੀ ਸੀ, ਉਹ ਮੱਸੇ ਦੇ ਪਲੰਘ ਦੇ ਥੱਲੇ ਸੁੱਟੀ। ਮੱਸਾ ਉਸ ਦੀ ਆਵਾਜ਼ ਸੁਣ ਕੇ ਹੱਲੇ ਥੈਲੀ ਵੱਲ ਨੂੰ ਵੇਖਣ ਲਈ ਇੱਧਰ ਨੂੰ ਮੂੰਹ ਕੀਤਾ ਹੀ ਸੀ ਕਿ ਸਰਦਾਰ ਮਤਾਬ ਸਿੰਘ ਨੇ ਤਲਵਾਰ ਨਾਲ ਉਸ ਦਾ ਸਿਰ ਹੀ ਲਾਹ ਦਿੱਤਾ। ਇੰਨੇ ਨੂੰ ਸੁੱਖਾ ਸਿੰਘ ਨੇ ਵੀ ਤਲਵਾਰ ਧੂਹ ਲਈ। ਲੱਗਦੇ ਹੱਥ ਦੋਵਾਂ ਨੇ ਪੰਜ ਸੱਤ ਹੋਰ ਝਟਕਾ ਦਿੱਤੇ। ਸੁੱਖਾ ਸਿੰਘ ਨੇ ਮੱਸੇ ਦੇ ਗਹਿਣੇ ਵੀ ਲਾਹ ਲਏ। ਦੋਨੇ ਸਿੱਖ ਬਾਹਰ ਨਿਕਲੇ ਤੇ ਫੌਜ ਦੇ ਉੱਠਣ ਤੋਂ ਪਹਿਲਾਂ ਹੀ ਘੋੜਿਆਂ ਉੱਤੇ ਚੜ੍ਹ ਕੇ ਬੀਕਾਨੇਰ ਨੂੰ ਚਾਲੇ ਪਾ ਲਏ। ਸਿੰਘਾਂ ਨੇ ਹੁਣ ਮੱਸੇ ਦਾ ਸਿਰ ਵੀ ਆਪਣੇ ਨਾਲ ਲੈ ਆਂਦਾ ਅਤੇ ਜਥੇਦਾਰ ਬੁੱਢਾ ਸਿੰਘ ਜੀ ਦੇ ਅੱਗੇ ਜਾ ਧਾਰਿਆ। ਮੱਸੇ ਦਾ ਸਿਰ ਦੇਖ ਕੇ ਸਿੱਖਾਂ ਦੀ ਖੁਸ਼ੀ ਦੀ ਕੋਈ ਹੱਦ ਹੀ ਨਾ ਰਹੀ। ਅੰਤ ਗੁਰਮਤਾ ਕਰਕੇ ਮੱਸੇ ਦਾ ਸਿਰ ਸਾੜ ਦਿੱਤਾ ਗਿਆ। ਜਿਉਂਦੀਆਂ ਕੌਮਾਂ ਕਦੋਂ ਸਹਿ ਸਕਦੀਆਂ ਹਨ ਕਿ ਉਹਨਾਂ ਦੇ ਧਰਮ ਅਸਥਾਨਾਂ ਦੀ ਕੋਈ ਬੇਅਦਬੀ ਕਰੇ। ਫਿਰ ਇਹ ਘਟਨਾ ਨੇ ਸਾਰੇ ਪੰਜਾਬ ਵਿੱਚ ਉਹਨਾਂ ਚੁਗਲਾਂ ਤੇ ਜ਼ਾਲਮਾਂ ਦੇ ਦਿਲ ਦਹਿਲਾ ਦਿੱਤੇ। ਉਹਨਾਂ ਨੂੰ ਹੁਣ ਇਸ ਗੱਲ ਦੀ ਸਮਝ ਆਉਣ ਲੱਗ ਗਈ ਕਿ ਮੱਸੇ ਦੇ ਵਾਂਗ ਇੱਕ ਦਿਨ ਸਾਨੂੰ ਵੀ ਆਪਣੇ ਪਾਪਾਂ ਦਾ ਫਲ ਭੁਗਤਣਾ ਪਵੇਗਾ। ਇੱਥੋਂ ਤੱਕ ਕਿ ਸੂਬੇਦਾਰ ਖਾਨ ਬਹਾਦਰ ਦਾ ਵੀ ਦਿਲ ਕੰਬ ਗਿਆ। ਹੁਣ ਮੱਸੇ ਦੀ ਇਹ ਦਿਲ ਦਹਿਲਾਉਣ ਵਾਲੀ ਘਟਨਾ ਸੁਣ ਕੇ ਖਾਨ ਬਹਾਦਰ ਨੂੰ ਸਭ ਤੋਂ ਵੱਧ ਗੁੱਸਾ ਤਾਂ ਇਲਾਕੇ ਦੇ ਚੌਧਰੀਆਂ ਉੱਤੇ ਆ ਰਿਹਾ ਸੀ, ਜਿਹੜੇ ਕਹਿੰਦੇ ਸਨ ਕਿ ਅਸਾਂ ਤਾਂ ਇਲਾਕੇ ਦੇ ਵਿੱਚ ਸਿੱਖ ਮੁਕਾ ਹੀ ਛੱਡੇ ਨੇ। ਉਹਨਾਂ ਨੇ ਇਲਾਕੇ ਦੇ ਚੌਧਰੀਆਂ ਨੂੰ ਲਾਹੌਰ ਬੁਲਾ ਕੇ ਉਹਨਾਂ ਦੀ ਚੰਗੀ ਤਰ੍ਹਾਂ ਮਾਰ ਕੁਟਾਈ ਕੀਤੀ ਤੇ ਕਿਹਾ ਕਿ ਤੁਸੀਂ ਤਾਂ ਕਹਿੰਦੇ ਸਨ ਕਿ ਸਿੱਖ ਖਤਮ ਹੋ ਗਏ ਨੇ, ਤੇ ਫਿਰ ਇਹ ਸਿੱਖ ਕਿੱਥੋਂ ਆ ਗਏ? ਉਸ ਨੇ ਉਹਨਾਂ ਚੌਧਰੀਆਂ ਨੂੰ ਕਿਹਾ, ਜਾਂ ਤਾਂ ਹੁਣ ਮੱਸੇ ਦਾ ਕਾਤਲ ਫੜਾ ਦਿਓ, ਨਹੀਂ ਤਾਂ ਉਸ ਦਾ ਬਦਲਾ ਤੁਹਾਡੇ ਕੋਲੋਂ ਹੀ ਲਿਆ ਜਾਵੇਗਾ। ਜੰਡਿਆਲੇ ਦੇ ਫਿਰ ਇੱਕ ਚੁਗਲਖੋਰ ਹਰੀ ਭਗਤ ਨਿਰੰਜਣੀਏ ਨੇ ਦੱਸਿਆ ਕਿ ਮੱਸੇ ਦਾ ਕਾਤਲ ਤਾਂ ਮਹਿਤਾਬ ਸਿੰਘ ਭੰਗੂ ਤੇ ਸੁੱਖਾ ਸਿੰਘ ਤਰਖਾਣ ਨੇ ਕੀਤਾ ਹੈ। ਫਿਰ ਖਾਨ ਬਹਾਦਰ ਨੂੰ ਜਦ ਇਹ ਪਤਾ ਲੱਗ ਗਿਆ ਕਿ ਮੱਸੇ ਦਾ ਕਤਲ ਕੀਤਾ ਕਿਸ ਨੇ ਹੈ, ਉਸ ਨੇ ਆਪਣੇ ਫੌਜਦਾਰ ਨੂਰਦੀਨ ਨੂੰ ਘੱਲਿਆ ਕਿ ਮਹਿਤਾਬ ਸਿੰਘ ਦਾ ਸਾਰਾ ਬਾਲ ਬੱਚਾ ਬੰਨ੍ਹ ਕੇ ਮੇਰੇ ਕੋਲ ਪੇਸ਼ ਕਰੋ। ਜਦ ਫਿਰ ਨੂਰਦੀਨ ਨੇ ਆਪਣੀ ਫੌਜ ਤੇ ਚੌਧਰੀਆਂ ਦੀ ਧਾੜ ਲੈ ਕੇ ਮੀਰਾਂਕੋਟ ਨੂੰ ਜਾ ਘੇਰਿਆ ਤੇ ਨਾਲ ਹੀ ਮੱਸੇ ਦੇ ਭਰਾ ਭਤੀਜੇ ਵੀ ਮਾਰੋ ਮਾਰ ਕਰਦੇ ਉਹਨਾਂ ਦੇ ਨਾਲ ਹੀ ਚਲੇ ਗਏ। ਮੀਰਾਂਕੋਟ ਦੇ ਨੰਬਰਦਾਰ ਨੱਥੇ ਕਹਿਰ ਨੂੰ ਬੁਲਾ ਕੇ ਕਿਹਾ ਕਿ ਮਹਿਤਾਬ ਸਿੰਘ ਦਾ ਪੁੱਤਰ ਮੇਰੇ ਸਾਹਮਣੇ ਪੇਸ਼ ਕਰ ਦਿਓ। ਸਰਦਾਰ ਮਹਿਤਾਬ ਸਿੰਘ ਬੀਕਾਨੇਰ ਨੂੰ ਜਾਂਦਾ ਹੋਇਆ ਆਪਣਾ 7 ਸਾਲਾਂ ਦਾ ਪੁੱਤਰ ਰਾਏ ਸਿੰਘ ਦੀ ਬਾਂਹ ਚੌਧਰੀ ਨੱਥੇ ਦੇ ਹੱਥ ਹੀ ਫੜਾ ਗਿਆ ਸੀ। ਹੁਣ ਨੱਥੇ ਨੇ ਬੜੀ ਨਿਮਰਤਾ ਨਾਲ ਫਿਰ ਬੇਨਤੀ ਕੀਤੀ ਕਿ ਜੇ ਇਹ ਭਰੋਸਾ ਦਵਾਇਆ ਜਾਵੇ ਕਿ ਤੁਸੀਂ ਉਸ ਨਿਰਦੋਸ਼ ਬੱਚੇ ਨੂੰ ਸਜ਼ਾ ਨਹੀਂ ਦੇਵੋਗੇ ਤਾਂ ਮੈਂ ਤੁਹਾਡੇ ਸਾਹਮਣੇ ਪੇਸ਼ ਕਰ ਦਿੰਨਾ। ਤੇ ਨੂਰਦੀਨ ਨੇ ਫਿਰ ਆਪਣੀ ਉੱਚੀ ਆਵਾਜ਼ ਵਿੱਚ ਕਿਹਾ ਕਿ ਕਿਸੇ ਸਿੱਖ ਦੇ ਬੱਚੇ ਉੱਤੇ ਰਹਿਮ ਕਰੀਏ, ਉਹ ਵੀ ਅਸੀਂ? ਖਬਰਦਾਰ ਜੇ ਇਹ ਗੱਲ ਮੁੜ ਕੇ ਕਹੀ ਤਾਂ ਛੇਤੀ ਲਿਆ ਉਸ ਬੱਚੇ ਨੂੰ, ਨਹੀਂ ਤਾਂ ਤੇਰੀ ਵੀ ਖੈਰ ਨਹੀਂ। ਫਿਰ ਨੱਥਾ ਉਥੋਂ ਨੀਵੀਂ ਪਾ ਕੇ ਆਪਣੇ ਘਰ ਚਲਿਆ ਗਿਆ ਤੇ ਆਪਣੇ ਪੁੱਤ ਨੂੰ ਜਾ ਕੇ ਸਾਰੀ ਗੱਲ ਕਹੀ। ਨੱਥਾ ਸਿੰਘ ਆਪਣੇ ਪੁੱਤਰ ਨੂੰ ਕਹਿੰਦਾ ਕਿ ਬਾਂਹ ਫੜਾਈ ਦੀ ਲਾਜ ਨਿਭਾਉਣ ਵਾਸਤੇ ਤਾਂ ਗੁਰੂ ਤੇਗ ਬਹਾਦਰ ਜੀ ਨੇ ਸ਼ਹੀਦੀ ਪਾ ਦਿੱਤੀ ਸੀ, ਹੁਣ ਸਾਨੂੰ ਬਾਂਹ ਫੜਾਈ ਦੀ ਲਾਜ ਪਾਲਣੀ ਚਾਹੀਦੀ ਹੈ ਕਿ ਨਹੀਂ? ਤਾਂ ਉਸ ਦੇ ਪੁੱਤਰ ਨੇ ਤਾਂ ਅੱਗੋਂ ਉਸੇ ਵੇਲੇ ਭਰੋਸੇ ਨਾਲ ਜਵਾਬ ਦਿੱਤਾ ਕਿ ਪਿਤਾ ਜੀ, ਸਾਡੀ ਰਾਏ ਸਿੰਘ ਦੀ ਜਾਨ ਬਚਾਉਣ ਬਦਲੇ ਸਾਨੂੰ ਆਪਣੀਆਂ ਜਾਨਾਂ ਵੀ ਕੁਰਬਾਨ ਕਰ ਦੇਣੀਆਂ ਚਾਹੀਦੀਆਂ ਨੇ। ਇਹ ਗੱਲ ਸੁਣਦਿਆਂ ਹੀ ਨੱਥਾ ਸਿੰਘ, ਉਸ ਦਾ ਪੁੱਤਰ, ਉਸ ਦਾ ਭਣੇਵਾਂ ਤੇ ਨਾਲ ਹੀ ਕੁਝ ਮਜ਼੍ਹਬੀ ਸਿੱਖ ਉਸ ਰਾਏ ਸਿੰਘ ਨੂੰ ਲੈ ਕੇ ਉੱਥੋਂ ਦੌੜ ਗਏ। ਚੁਗਲਖੋਰ ਭਗਤ ਨਿਰੰਜਨੀਏ ਨੇ ਫਿਰ ਇਹ ਗੱਲ ਨੂਰਦੀਨ ਨੂੰ ਦੱਸ ਦਿੱਤੀ ਤੇ ਉਹ ਫੌਜ ਲੈ ਕੇ ਉਹਨਾਂ ਦੇ ਮਗਰ ਚਲਿਆ ਗਿਆ। ਨੱਥੇ ਨੇ ਫੌਜ ਆਉਂਦੀ ਵੇਖ ਕੇ ਆਪਣੇ ਪੁੱਤਰ ਨੂੰ ਕਿਹਾ ਕਿ ਤੂੰ ਰਾਏ ਸਿੰਘ ਨੂੰ ਲੈ ਕੇ ਇੱਥੋਂ ਨੱਸ ਜਾ। ਨੱਥਾ ਸਿੰਘ ਇੱਕ ਪ੍ਰਸਿੱਧ ਤੀਰ ਅੰਦਾਜ਼ ਸੀ। ਜਿੰਨਾ ਚਿਰ ਉਸ ਦੇ ਭੱਥੇ ਵਿੱਚ ਤੀਰ ਰਹੇ, ਉਹਨੇ ਕਿਸੇ ਨੂੰ ਆਪਣੇ ਨੇੜੇ ਨਾ ਢੁਕਣ ਦਿੱਤਾ। ਪਰ ਅੰਤ ਵਿੱਚ ਸਾਰੀ ਫੌਜ ਨੇ ਉਸ ਨੂੰ ਘੇਰ ਲਿਆ ਤੇ ਉਹ ਵੀ ਸ਼ਹੀਦੀ ਪਾ ਗਿਆ।
ਹੁਣ ਉਸ ਦਾ ਭਣੇਵਾਂ ਕਿਤੇ ਨਾ ਕਿਤੇ ਤਾਂ ਜੰਗਲ ਵਿੱਚ ਜਾ ਕੇ ਲੁਕ ਕੇ ਆਪਣੀ ਜਾਨ ਬਚਾ ਗਿਆ ਤੇ ਬਾਕੀ ਤਿੰਨੇ ਨੱਥੇ ਦਾ ਪੁੱਤਰ ਬਰਵਾਲਾ ਮਜ਼੍ਹਬੀ ਸਿੱਖ ਤੇ ਮਰਦਾਂ ਵਾਂਗ ਲੜ ਕੇ ਸ਼ਹੀਦ ਹੋ ਗਏ। ਪਿੱਛੋਂ ਵਾਰੀ ਆਉਂਦੀ ਹੈ ਹੁਣ ਰਾਏ ਸਿੰਘ ਦੀ, ਜਿਸ ਨੂੰ ਕਿ ਉਹ ਨੂਰਦੀਨ ਲੱਭ ਰਿਹਾ ਸੀ। ਉਹ ਡਿੱਗੇ ਪਏ ਨੱਥੇ ਦੀਆਂ ਲੱਤਾਂ ਨੂੰ ਚਿੰਬੜਿਆ ਪਿਆ ਸੀ। ਜ਼ਾਲਮਾਂ ਨੇ ਫਿਰ ਉਸ ਨਿਰਦੋਸ਼ ਬੱਚੇ ਉੱਤੇ ਤਿੰਨ ਵਾਰ ਤਲਵਾਰ ਦੇ ਵਾਰ ਕੀਤੇ। ਰਾਏ ਸਿੰਘ ਹੁਣ ਮੂਧੇ ਮੂੰਹ ਨੱਥੇ ਦੀ ਲੱਤਾਂ ਨਾਲ ਚਿੰਬੜਿਆ ਪਿਆ ਸੀ। ਨੂਰਦੀਨ ਨੇ ਪਹਿਲਾ ਤਲਵਾਰ ਦਾ ਵਾਰ ਉਸ ਦੀ ਧੌਣ ਤੇ ਕੀਤਾ ਤੇ ਦੂਜਾ ਉਸ ਦੀ ਗਲ ਵਾਲੀ ਹੱਡੀ ਤੇ, ਤੇ ਤੀਜਾ ਵਾਰ ਉਸ ਦੇ ਮੋਢੇ ਤੇ। ਉਹਨਾਂ ਨੂੰ ਲੱਗਿਆ ਕਿ ਹੁਣ ਬੱਚਾ ਮਰ ਗਿਆ ਹੈ ਤੇ ਉਹ ਉਸ ਨੂੰ ਛੱਡ ਕੇ ਉੱਥੋਂ ਚਲੇ ਗਏ, ਪਰ ਜਿਸ ਨੂੰ ਵਾਹਿਗੁਰੂ ਨੇ ਰੱਖਣਾ ਹੋਏ, ਉਸ ਨੂੰ ਕੋਈ ਨਹੀਂ ਮਾਰ ਸਕਦਾ। ਰਾਏ ਸਿੰਘ ਦੇ ਹੱਲੇ ਵੀ ਸਾਹ ਚੱਲ ਰਹੇ ਸਨ। ਰੱਬ ਦਾ ਭਾਣਾ ਐਸਾ ਵਰਤਿਆ ਕਿ ਉਸ ਵੇਲੇ ਉਸ ਪਿੰਡ ਦੀ ਮਾਈ ਮਾਲਣ, ਜੋ ਕਿ ਸ਼ਾਮ ਦੇ ਵੇਲੇ ਅੰਮ੍ਰਿਤਸਰੋਂ ਪਰਤ ਰਹੀ ਸੀ, ਰਾਹ ਵਿੱਚ ਉਸ ਨੇ ਨੱਥੇ ਦੀ ਸ਼ਹੀਦੀ ਦੀ ਸਾਰੀ ਵਾਰਤਾ ਵੀ ਸੁਣੀ। ਜਦ ਉਹ ਉਹਨਾਂ ਸਾਰਿਆਂ ਦੇ ਆਖਰੀ ਦਰਸ਼ਨ ਕਰਨ ਲਈ ਉੱਥੇ ਪਹੁੰਚੀ ਤਾਂ ਉਸ ਨੇ ਦੇਖਿਆ ਕਿ ਰਾਏ ਸਿੰਘ ਦੇ ਹੱਲੇ ਤਾਂ ਸਾਹ ਚੱਲ ਰਹੇ ਨੇ। ਉਹ ਚੁੱਕ ਕੇ ਉਸ ਨੂੰ ਆਪਣੇ ਘਰ ਲੈ ਜਾਂਦੀ ਹੈ। ਬਾਅਦ ਵਿੱਚ ਉਸ ਨੂੰ ਉਸ ਦੇ ਪਿੰਡ ਰੋਟਾਲੇ ਉਸ ਦੀ ਤਾਈ ਦੇ ਹਵਾਲੇ ਕਰ ਦਿੰਦੀ ਹੈ। ਕੁਝ ਸਮਾਂ ਸੇਵਾ ਕਰਨ ਦੇ ਨਾਲ ਰਾਏ ਸਿੰਘ ਬਚ ਗਿਆ। ਸਮੇਂ ਦੇ ਨਾਲ ਉਸ ਦੇ ਘਰ ਇੱਕ ਪੁੱਤਰ ਪੈਦਾ ਹੋਇਆ, ਜਿਸ ਦਾ ਨਾਮ ਕਿ ਭਾਈ ਰਤਨ ਸਿੰਘ ਭੰਗੂ ਸੀ, ਜਿਸ ਨੇ ਕਿ ਸਿੱਖ ਇਤਿਹਾਸ ਦਾ ਪ੍ਰਸਿੱਧ ਗ੍ਰੰਥ ਪ੍ਰਾਚੀਨ ਪੰਥ ਪ੍ਰਕਾਸ਼ ਲਿਖਿਆ। ਤੁਹਾਨੂੰ ਅੱਜ ਦੀ ਇਹ ਦਿੱਤੀ ਹੋਈ ਜਾਣਕਾਰੀ ਕਿਵੇਂ ਦੀ ਲੱਗੀ, ਮੈਨੂੰ ਜ਼ਰੂਰ ਦੱਸਣਾ। ਅੱਜ ਦੀ ਇਹ ਜੋ ਵੀ ਸਿੱਖ ਇਤਿਹਾਸਿਕ ਘਟਨਾ ਮੈਂ ਤੁਹਾਨੂੰ ਸੁਣਾਈ ਹੈ, ਇਹ ਗਿਆਨੀ ਸੋਹਣ ਸਿੰਘ ਸ਼ੀਤਲ ਜੀ ਦੀ ਕਿਤਾਬ ਵਿੱਚ ਲਿਖੀ ਹੋਈ ਹੈ। ਤੁਸੀਂ ਵੀ ਇਸ ਨੂੰ ਪੜ੍ਹ ਸਕਦੇ ਹੋ। ਸਿੱਖ ਇਤਿਹਾਸਿਕ ਜਾਣਕਾਰੀ ਲਈ ਤੁਸੀਂ ਸਾਡੇ ਚੈਨਲ ਨਾਲ ਜੁੜੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।